ਦੇ ਦੇ ਸੌ ਤੇ ਲਾਚੀ ਦਾਣਾ ਦਰੀਆਂ ਵਾਲਾ, ਨਾਲੇ ਸੁੱਕੇ ਮੇਵੇ ਨਾਲ ਬਨਕਸ਼ਾ ਰਿਉੜੀ ਚੰਗੀ ਹੋਵੇ ਖਸਤਾ। ਤੇ ਬਿਸਕੁਟਾਂ ਦਾ ਪੈਕਟ ਵਧੀਆ ਸਰੋਂ ਤੇਲ ਦਾ, ਨਾਲੇ ਵਧੀਆ ਕਿਲੋ ਸਾਬਣ ਬਿੱਲੀ ਮਾਰਕਾ ਇੱਕ ਡੱਬਾ ਨਾਲ ਦੇਈ ਚਾਰ ਦਾ। ਨਹਾਉਣ ਨੂੰ ਸਾਬਣ ਦੇ ਦੇ ਨਿਰਮਾ ਛੇਤੀ ਦੇ ਦੇ ਲਾਵੀਂ ਤੇਰੇ ਨਾਲ ਕਿਲੋ ਪਾ ਦੀ ਦੇਸੀ ਘਿਓ ਦਾ ਚੰਗਾ ਮੁਰੱਬਾ ਦੇ ਦੀ ਸ਼ੋਦਾ। ਮੂੰਗਫਲੀ ਗੱਚਕ ਨਾਲੇ ਕਿਲੋ ਪਾ ਦੀ ਛੋਲੇ ਕਾਲੇ ਚੰਗੇ ਪਾ ਦੀ ਕਾਬਲੀ ਛੋਲੇ ਲੱਡੂਆਂ ਵਾਲਾ ਰੰਗ ਤੋਂ ਚੋਲੇ।
ਮੇਰੇ ਕੈਮਰੇ ਤੇ ਉਹ ਲੱਗਿਆ ਪਿਆ ਰੇਤਾ।
ਆਟੇ ਦੀ ਥੈਲੀ ਕਿਲੋ ਕੁ ਮੈਦਾ ਪਹਿਲੀ ਵਾਲੀ ਜਮਾਤ ਦਾ ਕਹਿੰਦਾ ਪੰਜ ਰੁਪਈਏ ਦੇ ਦਹੀਂ ਛੁਹਾਰੇ ਸੌਦੇ ਗਿਣ ਕੇ ਪਾ ਦੀ ਸਾਰੇ। ਇੱਕ ਦਰਜਨ ਤੂੰ ਦੇ ਦੀ ਡੱਬੀਆਂ ਚਾਹ ਪਾਉਣ ਨੂੰ ਲੈਚੀਆਂ ਵੱਡੀਆਂ ਪਾਈਆ ਮੂੰਗਫਲੀ ਦੀਆਂ ਗਿਰੀਆਂ ਨਾਲੇ ਸੋਇਆਬੀਨ ਦੀਆਂ ਵੜੀਆਂ। ਇੱਕ ਝਾੜੂ ਤੇ ਰੀਟਾ ਚੱਪਲਾਂ ਦੋ ਜੋੜੇ ਨਾਲ ਦੇ ਦੀ ਬੱਦਰਾ ਪਾਈਆ ਨਿੰਬੂ ਲਸਣ ਦੀ ਗੰਢੀ ਸਕੈਸ਼ ਦੀ ਬੋਤਲ ਦੇ ਦੇ ਚੰਗੀ। ਦੋ ਕਿਲੋ ਪਾ ਚਣੇ ਕਾਬਲੀ ਮੂੰਗੀ ਮਸਰੀ ਦੀ ਦਾਲ ਦੀ ਕਾਸਟਿਕ ਸੋਡਾ ਮੀਟ ਮਸਾਲਾ ਹਰੀ ਸੌਦਾ ਚੰਗਾ ਪਾ। ਪੰਜਾਂ ਦੀ ਇੱਕ ਦੇ ਦੇ ਬੋਕਰ ਆਈਸਕ੍ਰੀਮ ਦਾ ਨਾਲੇ ਪਾਊਡਰ ਸਵਾ ਪੰਜਾਂ ਦੇ ਦਹੀਂ ਪਤਾਸੇ ਸੌਦੇ ਗਿਣ ਕੇ ਰੱਖ ਦੇ ਪਾਸੇ। ਤੇ ਭੁਜੀਆ ਤੇ ਦੀ ਬੀਕਾਨੇਰੀ ਮਿੱਠੀਆਂ ਪਕੌੜੀਆਂ ਨਾਲੇ ਚੈਰੀ ਥੋੜੀ ਸੇਠਾ ਕਰ ਲਾ ਕਾਲੀ ਪਵਾਤ ਰਹਿ ਕੇ ਸ਼ਾਹੀ ਦੀ ਗੱਲ। ਕਹਿੰਦਾ ਨੀਲਾ ਥੋਥਾ ਫਰਨੈਲ ਦੀ ਗੋਲੀ ਡੱਬ ਵਾਲ ਦੀ ਖਲ ਦੀ ਬਰੋਈ ਤੇ ਕਲੌਂਜੀ ਦੇ ਨਾਲ ਸੱਤ ਨਿੰਬੂ ਦਾ ਜਵਾਕਾਂ ਲਈ ਨਾਲ ਦੇਈ ਰੂੰਗਾ ਪਾਈਆ ਖਸਖਸ ਦੇ ਫਰਕੜੀ ਡੋਰ ਵਾਲੀ ਇੱਕ ਦਹੀਂ ਤੇ ਰੱਖੜੀ। ਬੱਲਮ ਦਹੀਂ ਇੱਕ ਸੌ ਵਾਟ ਦਾ ਤੋਲਾ ਦੇ ਦੇ ਰੰਗ ਕਾਰ ਦਾ ਅੰਡਰਵੀਅਰ ਬਣਾਏ ਨੇ ਚਿੱਟੀ ਲਾਸ ਨਾ ਕਿਤੇ ਜਾਵੇ ਖਿੱਚੀ। ਮੰਜਨ ਮੁਰਸ਼ੇ ਸੁਰਮਾ ਕਾਲਾ ਸੌਦਾ ਤਾਂ ਕੋਈ ਹੈ ਨਹੀਂ ਵਾਲਾ। ਉਹ ਗੁੱਗਲ ਸੁਪਾਰੀ ਤੇ ਅਲਾ ਰੋਟ ਵੀ ਚੰਗੇ ਮੱਲ ਨਾਲ ਦਹੀਂ ਖਰੋਟ ਵੀ ਮੁਸ਼ਕਪੂਰ ਤੇ ਮੰਜਰ ਰੀਠੇ ਛੋਟਾ ਕੰਘਾ ਪਾਉਣ ਨੂੰ ਖੀਸੇ। ਸੁੱਕੇ ਔਲੇ ਸੁੱਟਦੇ ਇੰਨੀ ਸੌਦੇ ਪਾਉਣ ਤੋਂ ਪਹਿਲਾਂ ਗਿੱਲੀ ਨਾਈਸਾ ਦਾ ਪਿੱਤ ਪਾਊਡਰ ਲਾ ਲਾ ਸਵਾ ਕੁ ਮੀਟਰ ਰੀਬਨ ਕਾਲਾ। ਤੇ ਸਿਰ ਦੀਆਂ ਸੂਈਆਂ ਦਾ ਇੱਕ ਪੱਤਾ ਪੇਪਰ ਦੇਣ ਵਾਲਾ ਇੱਕ ਫੱਟਾ ਬਾਲ ਪੈਨ ਤੇ ਪੈਨਸਲ ਕਾਲੀ ਬੈਟਰੀ ਦੇ ਦੇ ਸੈੱਲਾਂ ਵਾਲੀ। ਲਾਈਨਦਾਰ ਤੇ ਹਿਸਾਬ ਦੀ ਕਾਪੀ ਮਿਸ਼ਰੀ ਲੱਗਦਾ ਰਹਿ ਗਈ ਬਾਕੀ। ਸਟੋਪ ਪੈਨ ਤੇ ਨਾਲੇ ਵਰਨਾ ਰਾਜਮਾ ਤੇ ਕਿਲੋ ਹਰਾ ਨਾਰਦਾਨਾ ਤੇ ਪਿਸਤਾ ਸੌਂਗੀ ਚੀਜ਼ ਕੋਈ ਨਾ ਲਾ ਦੀ ਮਹਿੰਗੀ। ਬਸਕੂਏ ਬਲੇਡ ਤੇ ਰੀਲ ਚਿੱਟੀ ਚੰਗੀ ਕਰਦਕ ਦੇ ਦੇ ਤਿੱਖੀ ਗਊ ਮਾਰਕਾ ਨੀਲ ਦੀ ਡੱਬੀ ਮੋਮਬੱਤੀ ਇੱਕ ਦੇ ਦੇ ਵੱਡੀ। ਸਟੋਰ ਚ ਪਾਉਣ ਨੂੰ ਦੇ ਦੇ ਬੱਤੀਆਂ ਅਜੇ ਕਿ ਮੈਨੂੰ ਕੱਢਦਾ ਆਖਿਆ ਜਵਾਕਾਂ ਲਈ ਖਿੱਦੋ ਆਕੀ ਬਾਕੀ ਸਮਾਨ ਤੂੰ ਪੜਦਾ। ਹਰੇ ਮਟਰਾਂ ਦਾ ਡੱਬਾ ਨਾਲੇ ਬਾਣ ਮੰਜੇ ਦਾ ਦੌਣ ਵੀ ਨਾਲੇ ਤੇ ਸਵਾ ਇੰਚੀ ਦੀਆਂ ਦੇਈ ਮੇਖਾਂ ਰਹਿ ਤਾਂ ਨਹੀਂ ਕੋਈ ਸੌਦਾ ਦੇਖਾਂ। ਅਲਸੀ ਦੇ ਨਾਲ ਤਿਲ ਵੀ ਕਾਲੇ ਬੁਰਸ਼ ਨਹੀਂ ਇੱਕ ਲਾਉਣ ਨੂੰ ਜਾਲੇ ਅਗਰਬੱਤੀਆਂ ਧੂਪ ਦੀ ਡੱਬੀ ਵੇਖੀ ਕਿਤੇ ਨਾ ਮਾਰਦੀ ਟੱਕੀ। ਪੈਨਸਲ ਤਰਾਜ ਤੇ ਦੇਈ ਜਮੈਟਰੀ ਪੰਜ ਰੁਪਈਆਂ ਦੀ ਦੇਈ ਟਾਟਰੀ। ਰਬੜ ਸੈਂਡੋ ਦੀ ਢੌਣ ਨੂੰ ਅੱਖਰ ਥੋੜੇ ਲੈ ਲਾ ਭੋਜ ਪੱਤਰ ਟਿੱਚ ਬਟਨ ਤੇ ਦੇ ਦੀ ਹੁੱਕਾ ਚੰਗੇ ਪੀਸ ਨਾਲ ਦੇ ਦੀ ਟਿੱਪਾ। ਮਿੱਠਾ ਸੋਡਾ ਰਸਨਾ ਦੀ ਡੱਬੀ ਬੂਟ ਪਾਲਸ਼ ਲਈ ਚੰਗੀ ਡੱਬੀ। ਸੂਈ ਕੰਧੂਈ ਤੇ ਪੜਦਾ ਲੱਛਾ ਦਸ ਗ੍ਰਾਮ ਤੂੰ ਦੇ ਦੀ ਕੱਥਾ ਸਾਬੂਦਾਨਾ ਕਲਮੀ ਸ਼ੋਰਾ ਜਰਦਾ ਬੇਸਨ ਦਾਤਨ ਕੌੜਾ। ਤੇ ਸਾਬਤ ਮੂੰਗੀ ਦਲੇ ਹੋ ਛੋਲੇ ਲਿਖ ਲੈ ਸੌਦੇ ਜੋ ਵੀ ਬੋਲੇ। ਕਿਲੋ ਸ਼ੱਕਰ ਕਿਲੋ ਗੁੜ ਬਈ ਰਹਿ ਨਾ ਜਾਵੇ ਸੇਠਾ ਮੁੜ ਬਈ। ਇੱਕ ਨਸ਼ਾਦਰ ਸੂਜੀ ਪਾ ਦੀ ਸੌਦਾ ਨਾ ਕੋਈ ਮਹਿੰਗਾ ਲਾ ਦੀ। ਝਾੜੂ ਲਾਉਣ ਵਾਲਾ ਇੱਕ ਪੋਚਾ ਵਧੀਆ ਦੇ ਦੀ ਕਰੀ ਨਾ ਧੋਖਾ ਛੇਤੀ ਪਾ ਦੀ ਚਾਵਲ ਸੇਲਾ ਟਾਈਮ ਤੇਰੇ ਕੋਲ ਹੈ ਨਹੀਂ ਵਿਹਲਾ। ਆਹੀ ਸਮਾਨ ਹੁਣ ਪਾ ਦੇ ਚੱਲ ਤੂੰ ਫੇਰ ਵੇਖਾਂਗੇ ਬਾਕੀ ਕੱਲ ਨੂੰ ਸੌਦੇ ਲੈ ਜੂ ਕੱਲ ਨੂੰ ਬਾਕੀ ਸ਼ਮਸ਼ੇਰ ਮੱਲ੍ਹੀ ਨੂੰ ਦਿਓ ਜੇ ਮਾਫੀ ਲੈ ਜੀ ਜਾਓ ਸੌਦੇ ਲੈ ਕੇ ਘਰੇ ਆਉਣਾ ਤੇ ਘਰ ਦਾ ਸਮਾਨ ਜਿਹੜਾ ਉਹ ਚੋਰ ਚੋਰੀ ਕਰਕੇ ਲੈ ਜਾਓ।
ਤੇ ਘਰ ਵਾਲੀ ਕਹਿੰਦੀ ਵੀ ਲੱਗਦੇ ਹੱਥ ਹੁਣ ਚੋਰੀ ਦੀ ਰਪਟ ਵੀ ਲਿਖਾਇਆ ਉਹ। ਤੇ ਜਦੋਂ ਥਾਣੇ ਜਾਂਦੇ ਆ, ਮੁੰਸ਼ੀ ਕਹਿੰਦਾ ਵੀ ਮੱਲ੍ਹੀ ਥਾਣੇ 'ਚ ਕਿਵੇਂ? ਉਹ ਮੈਂ ਕਿਹਾ ਸਰ ਜੀ, ਚੋਰ ਸਾਡੇ ਨੇ ਚੋਰੀ ਕਰਕੇ ਸਾਰਾ ਕੁਝ ਨੇ ਹੁੰਜੇ ਧਰ ਗਏ, ਭਾਂਡੇ ਵੀ ਨਹੀਂ ਛੱਡੇ, ਕਿਹੜੇ ਕੱਢੇ ਉਹਨਾਂ ਘਰ ਵਾਲੀ ਦੀ ਸੁਰਖੀ ਬਿੰਦੀ, ਉਹ ਵੀ ਫਿਰਦੀ ਗਾਲਾਂ ਦਿੰਦੀ। ਤੇ ਬੱਠਲ ਬਾਲਟੀ ਕੱਲ ਸੀ ਰੀਤਾ ਆਟੇ ਵਾਲਾ, ਨਾਲੇ ਪੀਪਾ ਚਾਹ ਵਾਲੀ ਥਰਮੋਸ਼ ਤੇ ਕੜਛੀ, ਉਹ ਵੀ ਹਾਲੇ ਨਹੀਂ ਸੀ ਵਰਤੀ। ਤੇ ਕੰਮ ਥੋੜਾ ਜਿਹਾ ਛੇਤੀ ਦਾ ਹੈ, ਲੱਗਦਾ ਹੈ ਕਿ ਭੇਤੀ ਦਾ ਹੈ। ਉਹ ਕਹਿੰਦੇ ਯਾਰ ਸੰਭਾਲ ਕੇ ਰੱਖਣਾ ਸੀ, ਪੁਲਿਸ ਤਾਂ ਵਿਹਲੀ ਨਹੀਂ ਆ ਧਰਨਿਆਂ ਤੋਂ ਤੇ ਹੋਰ। ਉਹ ਮੈਂ ਕਿਹਾ ਮੁੰਸ਼ੀ ਜੀ, ਤੁਸੀਂ ਲਿਖ ਲਓ ਪਰਚਾ, ਜੋ ਬਣੂ ਮੈਂ ਦੇ ਦੂੰ ਖਰਚਾ, ਪਰ ਤੁਸੀਂ ਇਹ ਫੜ ਲਓ ਬੰਦੇ ਕਰਦੇ ਜਿਹੜੇ ਮਾੜੇ ਧੰਦੇ, ਜੁੱਤੀ ਚੱਪਲ ਤੇ ਜਰਾਬਾਂ ਸਭ ਕੁਝ ਲੈ ਕੇ ਵਾਂਗ ਨਵਾਬਾਂ। ਉਹ ਕੁੱਤਿਆਂ ਵਾਲੀ ਬੋਰੀ ਲੈ ਕੇ ਸਮਾਨ ਉਹਦੇ ਚ ਪਾ ਕੇ ਲੈ ਗਏ ਤੇ ਚਟਨੀ ਵਾਲਾ ਕੁੰਡਾ ਲੈ ਕੇ ਫੇਰ ਕੇ ਸਾਰਾ ਹੁੰਜਾ ਲੈ ਗਏ। ਜਵਾਕਾਂ ਵਾਲੇ ਪੋਤੜੇ ਧੋਤੇ ਤੇ ਰੁਮਾਲ ਸਮਝ ਕੇ ਲੈ ਗਏ ਪੋਤੇ। ਉਹ ਕਹਿੰਦਾ ਯਾਰ ਤੂੰ ਐਂ ਦੱਸ ਵੀ ਸਮਾਨ ਕਿੰਨੇ ਕੁ ਦਾ ਸੀ? ਉਹ ਮੈਂ ਕਿਹਾ ਦੋ ਢਾਈ ਲੱਖ ਦਾ ਸੀ ਜਨਾਬ, ਤੇ ਲਾ ਕੇ ਦੱਸਦਾ ਮੈਂ ਹਿਸਾਬ। ਐਲ ਈ ਡੀ ਪੂਰੇ ਬੱਤੀ ਦੀ ਸੀ, ਫਰਿੱਜ ਕਿਸ਼ਤਾਂ ਤੇ ਸੀ, ਕੰਪਿਊਟਰ ਸੀ ਇੱਕ ਤੀਹ ਹਜ਼ਾਰ, ਉਹਦੀ ਵੀ ਉਹਨਾਂ ਲਾਤੀ ਵਾਰੀ, ਤੇ ਫੋਨ ਸਾਡਾ ਐਪਲ ਸੀ ਜੀ, ਵਧੀਆ ਰੇਂਜਰ ਸਾਈਕਲ ਸੀ ਜੀ, ਲੈਪਟਾਪ ਵਿੱਚ ਬੈੱਡ ਪਿਆ ਸੀ, ਉਹ ਵੀ ਉਹਨਾਂ ਕੱਢ ਲਿਆ। ਤੇ ਘਰ ਵਾਲੀ ਦੇ ਸੈਂਡਲ ਸੀ ਜੀ, ਇੱਕ ਸਾਈਕਲ ਦਾ ਹੈਂਡਲ ਸੀ ਜੀ, ਤੇ ਕੁੱਤਿਆਂ ਵਾਲੀ ਸੰਗਲੀ ਸੀ ਜੀ, ਉਹ ਵੀ ਸਾਡੀ ਮੰਗਣੀ। ਕਹਿੰਦਾ ਹੋਰ? ਮੈਂ ਕਿਹਾ ਦਾਤੀ ਫਰੇ ਦੋ ਕੱਪੜੇ ਸੀ ਜੀ, ਬੜੇ ਸਾਂਭ ਕੇ ਰੱਖੇ ਸੀ ਜੀ। ਗੈਸ ਸਿਲੰਡਰ ਚੁੱਲ੍ਹਾ ਨਾਲੇ ਤੋੜ ਦਿੱਤੇ ਸਭ ਜਿੰਦੇ ਤਾਲੇ, ਬਾਹਰ ਮਤਲਬ ਸਭ ਲਾਹ ਕੇ ਲੈ ਗਏ, ਬੂਟ ਧੋਤੇ ਮੇਰੇ ਪਾ ਕੇ ਲੈ ਗਏ, ਕੋਲਗੇਟ ਤੇ ਦੁੱਧ ਮਧਾਣੀ, ਕੀ ਦੱਸਾਂ ਮੈਂ ਰਾਮ ਕਹਾਣੀ। ਉਹ ਚਾਰ ਕਿਲੋ ਸੀ ਕੱਢਿਆ ਖੋਇਆ, ਉਹ ਵੀ ਉਹਨਾਂ ਕੰਜਰਾਂ ਢੋਇਆ, ਚਾਹ ਲਈ ਜਿਹੜਾ ਦੁੱਧ ਸੀ ਰੱਖਿਆ ਉਹ ਵੀ ਉਹਨਾਂ ਚੋਰਾਂ ਦਾ। ਤੇ ਕੋਈ ਨਹੀਂ ਛੱਡਿਆ, ਸਭ ਕੁਝ ਲੈ ਗਏ, ਮੈਨੂੰ ਤਾਂ ਵਿੱਚ ਚੱਕਰਾਂ ਪਾ ਗਏ। ਕਹਿੰਦੇ ਹੋਰ? ਮੈਂ ਕਿਹਾ ਚਾਰ ਕੁ ਤੋਲੇ ਸੋਨੇ ਦੇ ਸੀ, ਚਾਰ ਕੁ ਤੋਲੇ ਸੋਨੇ ਦੇ ਸੀ, ਸਵਾ ਕੁ ਲੱਖ ਦੇ ਹੋਣੇ ਨੇ ਜੀ, ਤੇ ਪਿੱਤਲ ਦੇ ਕੁਝ ਭਾਂਡੇ ਸੀ ਜੀ, ਚਾਰ ਟਿਆਂ ਦੇ ਸੀ ਸੀ। ਫਰਿੱਜ ਵਿੱਚੋਂ ਤਾਂ ਸਬਜ਼ੀ ਲੈ ਗਏ, ਮੀਟ ਮੁਰਗੇ ਦਾ ਉਹ ਵੀ ਖਾ ਗਏ, ਤੇ ਕੱਛੇ ਪਰਨਿਆਂ ਤੇ ਬਣਾਉਣਾ ਇਹ ਵੀ ਸਭ ਕੁਝ ਦੱਸਣਾ ਪੈਣਾ। ਕਹਿੰਦੇ ਦੱਸੀ ਚੱਲ, ਛੱਡੀ ਕੁਛ ਨਾ। ਮੈਂ ਕੰਘੀ ਵਾਲੇ ਵਾਲ ਸੀ ਸਾਡੀ ਤੇ ਸਾਨੂੰ ਬਾਬਾ ਲੈ ਗਏ ਧਰਤੀ। ਆਦੇ ਅੰਬ ਦੇ ਚਾਰ ਦਾ ਡੱਬਾ ਤੇ ਫਲੱਚ ਵਾਲਾ ਇੱਕ ਲੋਹੇ ਦਾ ਡੱਬਾ। ਉਹ ਕਹਿੰਦੇ ਹੁਣ ਬਸ ਕਰ, ਬਹੁਤ ਹੋ ਗਿਆ, ਹੁਣ ਤੂੰ ਆਪਦਾ ਨਾਂ ਪਤਾ ਲਿਖਾ ਦੇ ਜਾ। ਮੈਂ ਕਿਹਾ ਜੀ ਨਾਂ ਪਤਾ ਲਿਖ ਲਓ, ਸ਼ਮਸ਼ੇਰ ਮੱਲ੍ਹੀ, ਪਿੰਡ ਫੂਲ ਟਿਕਾਣਾ ਤੇ ਪਾਰਕ ਬਾਗ ਦੇ ਮਗਰ ਦੀ ਜਾਣਾ। ਫੋਨ ਨੰਬਰ ਵੀ ਦੱਸਾਂ ਸਰ ਜੀ, ਆਉਣ ਲੱਗੇ ਜਾਂ ਦੇਣਾ ਕਰਦੀ, ਨੱਬੇ ਪੰਜ ਸੌ ਪੈਂਹਠ ਅੱਗੇ ਬਾਹਠ ਤੇ ਪੰਜ ਸੌ ਚੌਵੀ ਲੱਗੇ ਦਿਓ ਇਜਾਜ਼ਤ, ਹੁਣ ਮੈਂ ਜਾਵਾਂ, ਪਊ ਤਾਂ ਨਹੀਂ ਮੈਨੂੰ ਮੁੜ ਕੇ ਆਉਣਾ। ਉਹ ਕਹਿੰਦੇ ਮੁੜ ਕੇ ਨਹੀਂ ਆਉਣਾ ਪੈਂਦਾ, ਸਾਡਾ ਥੋੜਾ ਜਿਹਾ ਚਾਹ ਪਾਣੀ ਕਰ ਤੇ ਜਾ। ਉਹ ਮੈਂ ਕਿਹਾ ਸੌ ਰੁਪਏ ਕੋਲ ਨੇ ਮੇਰੇ, ਕੁਝ ਰੱਖ ਲਓ, ਕੁਝ ਮੋੜ ਦਿਓ ਮੇਰੇ, ਤੇ ਮੇਰੇ ਹੁੰਦੇ ਫਿਕਰ ਨਾ ਕਰਿਓ, ਖੁੱਲੇ ਖਰਚੇ ਰੱਜ ਕੇ ਕਰਿਓ, ਲੋੜ ਪਈ ਤਾਂ ਫੇਰ ਦੱਸ ਦਿਓ, ਕੰਮ ਵਾਲੇ ਪਰ ਵੱਟੇ ਚੱਕ ਦਿਓ, ਪੈਸੇ ਨੇ ਕਿਹੜਾ ਨਾਲ ਹੈ ਜਾਣਾ, ਉਹ ਬਣਿਆ ਰਹਿ ਜੇ ਆਉਣਾ ਜਾਣਾ। ਚੰਗਾ ਜੀ ਹੁਣ ਮੈਂ ਹਾਂ ਚੱਲਦਾ, ਕੋਈ ਨਹੀਂ ਪੀਤਾ ਖਾਧਾ ਕੱਲ ਦਾ, ਤੇ ਚੰਗਾ ਸਤਿ ਸ੍ਰੀ ਅਕਾਲ ਜਨਾਬ, ਬਾਕੀ ਮਗਰੋਂ ਕਰਾਂਗੇ ਹਿਸਾਬ। ਮੈਂ ਕਿਹਾ ਮੇਰੀ ਚੋਰੀ ਲੱਭ ਦਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।